ਪਹਿਲਾਂ ਵੀਰ ਜੀ ਪਿੱਤੇ ਦਾ ਕਰਾਇਆ ਸੀ, ਮੈਂ ਕਿਹਾ ਪੀੜ ਹੁੰਦੀ ਆ, ਤੇ ਫਿਰ ਪਿੱਤੇ ਦਾ ਵੀ ਕਰਾ ਲਿਆ ਚੁੱਕ ਚੁਕਾ ਕੇ, ਤੇ ਦਰਦ ਫੇਰ ਨਾ ਹਟੀ। ਅਸੀਂ ਆਖਿਆ ਪਿੱਤਾ ਵੀ ਕਢਾ ਲਿਆ ਤੇ ਦਰਦ ਫੇਰ ਨਹੀਂ ਹਟਦੀ। ਬੜਾ ਰੋਣਾ ਖਪਣਾ ਮੈਂ ਘਰੇ ਵੀ ਇਹ ਨਾ ਕਿਤੇ ਨਾ ਮੁੰਡੇ ਨੇ ਵੀ ਕੰਮ ਤੇ ਜਾਣਾ ਵੀ ਬੜੀ ਪੀੜ ਫੇਰ ਛਿੜਨੀ, ਤੇ ਵਿਚਾਰਾ ਕੰਮ ਤੋਂ ਹੀ ਬਹਿ ਗਿਆ ਮੁੜ ਕੇ। ਅਸੀਂ ਇਹ ਭੁਲੇਖੇ ਰਹਿ ਵੀ ਚੱਲ ਅੱਛਾ ਪਿੱਤੇ ਚ ਆ, ਪਿੱਤੇ ਚੱਲ ਨਿਕਲ ਗਈਆਂ, ਆਪੇ ਹਟ ਜਾਣੀ ਆ। ਤੇ ਅਸੀਂ ਚੁੱਕ ਚੁਕਾ ਕੇ ਪੈਸਾ ਵੀ ਲਾ ਲਿਆ ਤੇ ਫੇਰ ਨਾ ਵੀ ਦਰਦ ਫੇਰ ਨਾ ਹਟੀ। ਫੇਰ ਇਹਨਾਂ ਕੋਲ ਜਾਣਾ, ਇਹਨਾਂ ਆਖਣਾ ਠੰਡ ਕਰਕੇ ਆ, ਫੇਰ ਦਵਾਈ ਦੇ ਦੇਣੀ, ਫੇਰ ਘਰ ਆਉਣਾ, ਫੇਰ ਇੱਕ ਮਿੰਟ 'ਚ ਹੀ ਡਹਿ ਪੈਣੀ। ਉਹਨਾਂ ਦੀ ਫੇਰ ਵਿੱਚ ਆਇਆ ਵੀ ਆਹ ਜਿਹੜੀ ਸਾਹ ਵਾਲੀ ਨਾਲੀ ਆ ਨਾ, ਇਹਨਾਂ ਦੇ ਵਿੱਚ ਪੱਥਰੀਆਂ ਤਿੰਨ ਨਿਕਲੀਆਂ। ਫਿਰ ਕਰਦੀ ਭਾਰਾ ਨਹੀਂ ਜੋ ਕੰਮ ਕਰਦੀ ਅਜੇ ਵੀ ਤੀਜਾ ਮਹੀਨਾ ਚੜਿਆ ਆਪਰੇਸ਼ਨ ਨੂੰ, ਤੇ ਦੋ ਹੋਏ ਨਾ ਫਿਰ ਕਮਜ਼ੋਰੀ ਕਰਕੇ ਵੀ ਨਹੀਂ, ਤੁਹਾਨੂੰ ਪਤਾ ਮਾੜਿਆਂ ਘਰਾਂ 'ਚ ਕੀ ਵੀ ਰੋਟੀ ਆ ਬੁਰਕੀ। ਫਿਰ ਉਹ ਕਾਕਾ ਕੱਲਾ ਵਿਚਾਰਾ ਕਮਾਉਂਦਾ, ਫਿਰ ਘਰ ਦਾ ਹੀ ਮਸਾਂ ਸਿਸਟਮ ਚੱਲਦਾ ਜੋ। ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ, ਬੜੀ ਜ਼ਿਆਦਾ ਮਦਦ ਕੀਤੀ ਉਹਨਾਂ ਨੇ, ਮੇਰੀ ਜਾਨ ਬਚਾਤੀ। ਚਲੋ, ਨਹੀਂ ਤੇ ਮੌਤ ਹੀ ਮੇਰੀ, ਕਿੱਥੋਂ ਇੰਨਾ ਪੈਸਾ ਲਿਆਉਣਾ ਸੀ ਤੇ ਕਿੰਨੇ। ਅਸੀਂ ਤਾਂ ਨੇ ਮਹਾਰਾਜ ਦਾ ਸ਼ੁਕਰ ਹੈ, ਚਲੋ ਬੜੀ ਬੜੀ ਉਮਰ ਕਰੇ ਉਹਨਾਂ ਦੀ ਮਹਾਰਾਜ ਸੱਚੇ ਪਾਤਸ਼ਾਹ, ਜਿੰਨਾ ਚਲੋ ਮੇਰੀ ਜਾਨ ਬਚਾਤੀ ਬੱਚਿਆਂ ਦੇ ਵਿੱਚ। ਅਸੀਂ ਤਾਂ ਰੋਂਦੇ ਹੁੰਦੇ ਹਾਂ ਮਾਂ ਪੁੱਤ, ਹਸਪਤਾਲ ਵੀ ਘਰ ਵੀ ਰੋਣਾ ਆਣ ਕੇ ਵੀ ਕੀ ਕਰਾਂਗੇ, ਕਿੱਥੋਂ ਦੇਵਾਂਗੇ ਇੰਨਾ ਪੈਸਾ।